ਗਰੀਬ ਪਰਿਵਾਰਾਂ ਦੇ ਪੰਜ ਬੰਦੇ ਚਿੱਟਾ ਵੇਚਣ ਵਾਲਿਆਂ ਨੇ ਵੱਢ ਦਿੱਤੇ। ਕਸੂਰ ਕੀ ਸੀਗਾ ਕਿ ਉਹਨਾਂ ਨੇ ਕਿਹਾ ਵੀ ਸਾਡੇ ਘਰਾਂ ਵੱਲ ਆਣ ਕੇ ਚਿੱਟਾ ਨਾ ਵੇਚੋ, ਔਰ ਉਹਨਾਂ ਦੇ ਅੱਠ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਤੇ ਪੰਜ ਦਿਹਾੜੀ ਜੋਤਾ ਕਰਕੇ ਆਪਣੇ ਪਰਿਵਾਰ ਪਾਲਣ ਵਾਲੇ ਗਰੀਬ ਲੋਕਾਂ ਨੂੰ ਤਲਵਾਰਾਂ ਨਾਲ ਵੱਢ ਦਿੱਤਾ ਗਿਆ ਚਿੱਟਾ ਵੇਚਣ ਵਾਲਿਆਂ ਵੱਲੋਂ। ਪਰਿਵਾਰ ਨੇ ਸ਼ਰੇਆਮ ਨਾਮ ਲਿੱਤਾ ਕਿ ਆਹ ਆਹ ਬੰਦੇ ਨੇ, ਔਰ ਪਰਿਵਾਰ ਨੇ ਆਪਣੇ ਬੰਦੇ ਵੱਢੇ ਹੋਣ ਦੇ ਬਾਵਜੂਦ ਘਰਾਂ ਦੀਆਂ ਔਰਤਾਂ ਨੇ, ਕਿਉਂਕਿ ਘਰ ਦੇ ਵਿੱਚ ਔਰਤਾਂ ਤੇ ਬੱਚੇ ਹੀ ਬਚੇ ਆ, ਤੇ ਪੰਜ ਜਿਹੜੇ ਰੋਜੀ ਰੋਟੀ ਕਮਾਉਣ ਵਾਲੇ ਬੰਦੇ ਸੀਗੇ, ਉਹ ਜ਼ੇਰੇ ਇਲਾਜ ਹਸਪਤਾਲਾਂ ਦੇ ਵਿੱਚ ਪਏ ਆ। ਤੇ ਔਰਤਾਂ ਨੇ ਫਿਰ ਵੀ ਸਬਰ ਦਾ ਘੁੱਟ ਭਰਦੇ ਹੋਏ ਕਿ ਬਾਕੀ ਦੇ ਬਚੇ ਬੰਦਿਆਂ ਨੂੰ ਬਚਾ ਲਈਏ, ਉਹਨਾਂ ਨੇ ਸਰਪੰਚ ਦੇ ਕੋਲ ਜਾ ਕੇ ਕਿਹਾ ਕਿ ਸਾਡਾ ਨਿਬੇੜਾ ਕਰਾ ਦਿਓ, ਅਸੀਂ ਤੇ ਗਲਤੀ ਕਰ ਬੈਠੇ, ਚਿੱਟਾ ਵੇਚਣ ਵਾਲਿਆਂ ਨੂੰ ਰੋਕ ਬੈਠੇ। ਤੇ ਚਿੱਟਾ ਵੇਚਣ ਵਾਲਿਆਂ ਨੇ ਖੁੰਦਕ ਦੇ ਵਿੱਚ ਆਣ ਕੇ ਉਹਨਾਂ ਦੇ ਘਰ ਦੇ ਪੰਜ ਮੈਂਬਰ ਵੱਢ ਦਿੱਤੇ, ਅੱਠ ਘਰਾਂ ਨੂੰ ਅੱਗ ਲਾ ਦਿੱਤੀ, ਘਰ ਦਾ ਸਾਰਾ ਸਮਾਨ ਲੂਹ ਕੇ ਰੱਖ ਦਿੱਤਾ। ਉਸ ਪਿੰਡ ਦੇ ਸਰਪੰਚ ਦੇ ਮੂਹਰੇ ਹੀ ਉਸ ਔਰਤ ਦੇ ਉੱਤੇ ਚਿੱਟਾ ਵੇਚਣ ਵਾਲਿਆਂ ਵੱਲੋਂ ਗੱਡੀ ਚੜ੍ਹਾਉਣ ਦੀ ਗੱਲ ਕੀਤੀ ਗਈ। ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ? ਚਿੱਟੇ ਨੂੰ ਵੇਚਣ ਤੋਂ ਰੋਕਣਾ ਮਹਿੰਗਾ ਪੈ ਗਿਆ, ਪੰਜ ਮੈਂਬਰਾਂ ਨੂੰ ਵੱਢ ਦਿੱਤਾ ਗਿਆ। ਇੰਨੀ ਜ਼ਿਆਦਾ ਉਹਨਾਂ ਦੀ ਹੌਸਲਾ ਜਿਗਰਾ ਵੱਧ ਗਿਆ ਚਿੱਟਾ ਵੇਚਣ ਵਾਲਿਆਂ ਦਾ ਵੀ ਉਹਨਾਂ ਨੇ ਘਰਾਂ ਨੂੰ ਅੱਗ ਲਾ ਦਿੱਤੀ, ਉਹਨਾਂ ਨੂੰ ਕੋਈ ਲਾਅ ਐਂਡ ਆਰਡਰ, ਕਾਨੂੰਨ ਦਾ ਕੋਈ ਡਰ ਹੀ ਹੈ ਨਹੀਂ। ਇੱਥੋਂ ਕੀ ਸਿੱਧ ਹੁੰਦਾ ਹੈ ਕਿ ਇੰਨਾ ਹੌਸਲਾ ਉਹੀ ਕਰ ਸਕਦਾ ਜਿਹਦੇ ਪਿੱਛੇ ਸਰਕਾਰ ਹੋਵੇ, ਜਿਹਦੇ ਪਿੱਛੇ ਐਮਐਲਏ ਹੋਵੇ, ਜਿਹਦੇ ਪਿੱਛੇ ਮੰਤਰੀ ਹੋਵੇ। ਸੋ ਭਗਵੰਤ ਮਾਨ ਸਾਹਿਬ, ਸਿਰਫ 2 ਸਾਲ ਹੋਰ ਨੇ। ਇਹੀ ਪੰਜਾਬ ਦੇ ਲੋਕ ਜਿਨ੍ਹਾਂ ਨੇ ਬਦਲਾਵ ਲਿਆਂਦਾ ਸੀ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ, ਲੋਕ ਜਾਗਰੂਕ ਹੋ ਚੁੱਕੇ ਨੇ। ਲੋਕ ਪੰਜਾਬ ਦੇ ਜਾਗਰੂਕ ਹੋ ਕੇ ਚੰਗਾ ਮਾੜਾ ਸਮਝਣ ਲੱਗ ਪਏ ਨੇ ਔਰ ਹੁਣ ਉਹ ਵਿਰੋਧ ਕਰਨ ਲੱਗ ਪਏ ਨੇ ਕਿ 2027 ਤੋਂ ਬਾਅਦ ਇਹ ਲੋਕ, ਪੰਜਾਬ ਦੇ ਲੋਕ, ਇਹ ਤੁਹਾਡੇ ਤੋਂ ਹੁਣ ਵੀ ਸਵਾਲ ਪੁੱਛਦੇ। ਹੁਣ ਤੁਸੀਂ ਤਾਕਤਵਰ ਹੋ, ਇਹ ਤਾਕਤ ਹਮੇਸ਼ਾ ਨਹੀਂ ਰਹਿਣੀ। ਜਿਹੜੇ ਚਿੱਟਾ ਵੇਚਣ ਵਾਲਿਆਂ ਨੇ ਘਰਾਂ ਨੂੰ ਅੱਗਾਂ ਲਾਤੀਆਂ ਆ ਤੇ ਪੰਜ ਬੰਦੇ ਵੱਢ ਦਿੱਤੇ ਆ, ਗਰੀਬ ਔਰਤਾਂ ਚਿੱਲਾ ਰਹੀਆਂ, ਚੀਕ ਰਹੀਆਂ, ਉੱਠ ਇੰਨੀ ਠੰਡ ਦੇ ਵਿੱਚ, ਸ਼ੀਤ ਲਹਿਰ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕੋਈ ਕੱਪੜਾ ਨਹੀਂ ਬਚਿਆ, ਕੋਈ ਸਮਾਨ ਨਹੀਂ ਬਚਿਆ, ਕੋਈ ਰੋਟੀ ਖਾਣ ਨੂੰ ਨਹੀਂ ਬਚਿਆ, ਕੋਈ ਉੱਤੇ ਲੈਣ ਨੂੰ ਲੀੜਾ ਨਹੀਂ ਬਚਿਆ। ਬੱਚੇ ਜਿਹੜੇ ਨੇ ਉਹ ਤਰਾਹ ਤਰਾਹ ਕਰ ਰਹੇ ਆ। ਕਿਆ ਤੁਹਾਡਾ ਦਿਲ ਨਹੀਂ ਪਸੀਜਦਾ? ਭਗਵੰਤ ਮਾਨ ਸਾਹਿਬ, ਗੁਰਬਾਣੀ ਦਾ ਇੱਕ ਫਰਮਾਨ ਆ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜੂਰ, ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ। ਬਹੁਤ ਦੁਖੀ ਹਿਰਦੇ ਦੇ ਨਾਲ ਇਹ ਵੀਡੀਓ ਅੱਜ ਦੀ ਮੈਂ ਬਣਾਈ ਆ। ਸਰਕਾਰਾਂ ਦੀ ਅਸੀਂ ਨਿੰਦਿਆ ਕਰਦੇ ਆ ਕਿ ਉਹਨਾਂ ਨੇ ਜੋ ਵਾਅਦੇ ਕੀਤੇ ਸਨ ਲੋਕਾਂ ਦੇ ਨਾਲ, ਅੱਜ 3 ਸਾਲ ਬੀਤ ਜਾਣ ਦੇ ਬਾਵਜੂਦ ਸਰਕਾਰਾਂ ਆਪਣੇ ਵਾਅਦਿਆਂ ਦੇ ਉੱਤੇ ਖਰੀਆਂ ਨਹੀਂ ਉਤਰੀਆਂ। ਸੋ ਪੰਜਾਬ ਦੇ ਲੋਕੋ, ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਆਪ ਮੁਹਾਰੇ ਆਪਣੇ ਧੀਆਂ ਪੁੱਤਾਂ ਨੂੰ ਜੇ ਬਚਾਉਣਾ ਆ ਤੇ ਇਹਨਾਂ ਚਿੱਟਾ ਵੇਚਣ ਵਾਲਿਆਂ ਦਾ ਵਿਰੋਧ ਕਰਨਾ ਪਊਗਾ, ਸਾਨੂੰ ਇਕੱਠੇ ਹੋਣਾ ਪਊਗਾ। ਸਰਕਾਰਾਂ ਗੂੜ੍ਹੀ ਨੀਂਦ ਸੁੱਤੀਆਂ ਪਈਆਂ, ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ। ਲਾਅ ਐਂਡ ਆਰਡਰ ਦੀ ਸਥਿਤੀ ਕੀ ਰਹਿ ਗਈ ਹੈ ਪੰਜਾਬ ਦੇ ਵਿੱਚ ਕਿ ਇੱਕ ਗੁੰਡੇ ਅਨਸਰ ਸ਼ਰੇਆਮ ਮਾਰਨ ਦੀਆਂ ਗੱਲਾਂ ਕਰ ਰਹੇ ਆ, ਧਮਕੀਆਂ ਦੇ ਰਹੇ ਆ, ਅੱਗਾਂ ਲਾ ਰਹੇ ਆ, ਬੰਦੇ ਵੱਢ ਰਹੇ ਆ ਔਰ ਸਰਪੰਚ ਦੇ ਮੋਹਰੇ ਉਹ ਕਹਿ ਰਿਹਾ ਉਸ ਔਰਤ ਨੂੰ ਕਿ ਤੇਰੇ ਉੱਤੇ ਅਸੀਂ ਗੱਡੀ ਚੜ੍ਹਾ ਦੇਵਾਂਗੇ। ਬਹੁਤ ਨਿੰਦਣਯੋਗ ਇਹ ਘਟਨਾ ਆ। ਇਸ ਤਰ੍ਹਾਂ ਦੇ ਗੁੰਡੇ ਅਨਸਰਾਂ ਦਾ ਐਨਕਾਊਂਟਰ ਹੋਣਾ ਚਾਹੀਦਾ ਆ, ਜਿਹੜੇ ਸ਼ਰੇਆਮ ਚਿੱਟਾ ਵੇਚਦੇ ਆ ਔਰ ਗਰੀਬਾਂ ਦੇ ਉੱਤੇ, ਮਜਲੂਮਾਂ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਦੇ ਆ। ਜਦੋਂ ਤੱਕ ਮਜਲੂਮਾਂ ਮਜ਼ਦੂਰਾਂ ਦੇ ਉੱਤੇ ਜ਼ੁਲਮ ਹੁੰਦਾ ਰਹੂਗਾ, ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਬੋਲਦਾ ਰਹੂਗਾ।